ਤੁਹਾਡੇ ਬਜ਼ੁਰਗਾਂ ਨੇ ਮਹੰਤਾਂ ਤੋਂ ਗੁਰੂ ਘਰ ਛੁਡਾਏ ਸੀ, ਆਜ਼ਾਦ ਕਰਾਏ ਸੀ 103 ਸਾਲ ਪਹਿਲੇ। ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ 103 ਸਾਲ ਪਹਿਲੇ। ਉਦੋਂ ਆਪਣੇ ਬਜ਼ੁਰਗਾਂ ਨੇ ਦੇਖਿਆ ਕਿ ਸਾਨੂੰ ਇੱਕ ਸਿਆਸੀ ਪਾਰਟੀ ਚਾਹੀਦੀ ਹੈ ਜਿਹੜੀ ਆਪਣੀ ਫੌਜ ਬਣ ਕੇ, ਢਾਲ ਬਣ ਕੇ ਆਪਣੀ ਕੌਮ ਦੀ ਲੜਾਈ ਲੜ ਸਕੇ। ਤੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ। ਅੱਜ 103 ਸਾਲ ਪੁਰਾਣੀ ਪਾਰਟੀ ਹੈ ਤੇ ਅੱਜ ਆਪਣੀ ਕੌਮ ਤੇ ਹਮਲੇ ਹੋ ਰਹੇ ਆ, ਤੁਹਾਡੀ ਪਾਰਟੀ ਤੇ ਹਮਲੇ ਹੋ ਰਹੇ ਆ। ਤੇ ਕਈ ਆਪਣੇ ਕੌਮ ਦੇ ਵਿੱਚ ਗੱਦਾਰ ਹੈ, ਕਈ ਇਹੋ ਜਿਹੇ ਲੋਕ ਹੈ ਜਿਹੜੀਆਂ ਛੋਟੀ ਛੋਟੀ ਚੌਧਰਾਂ ਕਰਕੇ, ਗਨਮੈਨਾਂ ਕਰਕੇ, ਚੇਅਰਮੈਨੀਆਂ ਕਰਕੇ ਵਿਕ ਗਏ ਹੈ। ਤੇ ਉਹਨਾਂ ਦਾ ਨਿਸ਼ਾਨਾ ਆਪਣੇ ਕੌਮ ਨੂੰ ਕਮਜ਼ੋਰ ਕਰਨਾ ਹੈ ਤੇ ਹਮਲੇ ਦੇ ਖਿਲਾਫ ਲੜਨ ਦੀ ਬਜਾਏ ਆਪਣੇ ਦੁਸ਼ਮਣਾਂ ਦਾ ਸਾਥ ਦੇ ਰਹੇ ਹੈ। ਆਪਾਂ ਬੜੀ ਮੁਸ਼ਕਲ ਨਾਲ ਗੁਰੂ ਘਰ ਆਜ਼ਾਦ ਕਰਾਏ। ਅੰਗਰੇਜ਼ਾਂ ਨੇ ਉਹ ਗੁਰੂ ਘਰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋਏ। ਪਰ ਹੁਣ ਅੱਜ ਕੱਲ ਕੀ ਹੋ ਰਿਹਾ ਹੈ? ਤੁਹਾਡੇ ਗੁਰੂ ਘਰਾਂ ਦੇ ਉੱਤੇ ਕਾਬਜ਼ ਹੋਣਾ ਸ਼ੁਰੂ ਹੋ ਗਏ ਹੈ। ਤਖਤ ਹਜ਼ੂਰ ਸਾਹਿਬ ਦਾ ਜਿਹੜਾ ਆਪਣਾ ਤਖਤ ਸਾਹਿਬ ਹੈ, ਜਿੱਥੇ ਆਪਾਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ, ਦੇਸ਼ ਚੋਂ, ਦੁਨੀਆ 'ਚ ਲੋਕ ਉੱਥੇ ਮੱਥਾ ਟੇਕਣ ਜਾਂਦੇ ਹੈ, ਜਿਹੜਾ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ, ਉਸ ਐਕਟ ਨੂੰ ਸੈਂਟਰ ਦੀ ਸਰਕਾਰਾਂ ਨੇ ਤੋੜ ਦਿੱਤਾ ਹੈ। ਤੇ ਹੁਣ ਜਿਹੜਾ ਐਕਟ ਬਣਾਤਾ, ਉਹਦੇ 'ਚ ਜੋ ਇਹਨਾਂ ਦੇ ਚਾਪਲੂਸ ਹੋਣਗੇ, ਉਹਨਾਂ ਨੂੰ ਮੈਂਬਰ ਬਣਾਤਾ, ਜਿਹੜੀ ਆਪਣੀ ਕੌਮ ਦੇ ਵਿੱਚ ਪ੍ਰਥਾ ਹੈ।
Subscribe to One India channel and never miss an update.